ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਨਾਮ ਸਿੰਘ ਹੈ। ਮੈਂ ਨਾਨਕਸਰ ਵਿਖੇ ਲਾਈਵ ਦੀ ਸੇਵਾ ਨਿਭਾਉਂਦਾ, ਜ਼ਿਆਦਾਤਰ ਮੈਨੂੰ ਜਾਣਦੇ ਹੀ ਹੈ। ਮੇਰਾ ਮਕਸਦ, ਮੈਂ ਕਿਸੇ ਕਿਸੇ ਪਾਰਟੀ ਨਾਲ ਅੱਜ ਤੱਕ ਨਹੀਂ ਜੁੜਿਆ। ਜਦੋਂ ਮੈਨੂੰ ਵਿਕਾਸ ਜੀ ਅੰਬਾਲੀਆ ਜੀ ਨੇ ਮੈਨੂੰ ਬੁਲਾਇਆ, ਇੱਕ ਇਹਨਾਂ ਦੀ ਮੀਟਿੰਗ ਨਾਲ ਰੱਖੀ ਤੇ ਇਹਨਾਂ ਏਜੰਡਿਆਂ ਦੇ ਬਾਰੇ ਦੱਸਿਆ। ਸਭ ਤੋਂ ਪਹਿਲਾਂ ਤਾਂ ਜਦੋਂ ਇਹਨਾਂ ਨੇ ਮੈਨੂੰ ਕਿਹਾ ਵੀ ਜਿਹੜਾ ਕਹਿੰਦੇ ਵੀ ਬਰਾਬਰਤਾ ਲਿਆਉਣਾ ਵਾ ਅਮੀਰ ਤੇ ਗਰੀਬ ਨੂੰ, ਗਰੀਬ ਦੇ ਵਿੱਚ ਬਰਾਬਰਤਾ ਲਿਆਉਣਾ ਵਾ, ਤਾਂ ਮੈਂ ਇਹਨਾਂ ਨੂੰ ਪੁੱਛਿਆ ਵੀ ਉਹ ਕਿਵੇਂ ਆ ਸਕਦੀ ਆ? ਇਹਨਾਂ ਨੇ ਕਿਹਾ ਵੀ ਆਪਾਂ ਕਿਸੇ ਅਮੀਰ ਤੋਂ ਖੋਹ ਕੇ ਗਰੀਬ ਨੂੰ ਨਹੀਂ ਦੇਣਾ, ਇਹਦੇ 'ਚ ਨਹੀਂ ਬਰਾਬਰਤਾ ਹੈਗੀ। ਬਰਾਬਰਤਾ ਇਹ ਆ ਕਿ ਇਹਨਾਂ ਨੂੰ ਦੋਨਾਂ ਨੂੰ ਬਰਾਬਰ ਰੱਖਿਆ ਜਾਵੇ। ਜੇ ਕੋਈ ਗਰੀਬ ਆ, ਉਹਦੀ ਜਿਹੜੀ ਇਨਕਮ ਆ ਉਹ ਵਧਾਉਣੀ ਪੈਣੀ ਆ। ਫਿਰ ਮੈਂ ਕਿਹਾ ਉਹ ਕਿਵੇਂ ਵਧੂਗੀ? ਫਿਰ ਇਹਨਾਂ ਨੇ ਐਕਸਪਲੇਨ ਕੀਤਾ ਉਸ ਗੱਲ ਨੂੰ। ਜਦੋਂ ਇਹਨਾਂ ਨੇ ਉਸ ਚੀਜ਼ ਨੂੰ ਮੈਨੂੰ ਬਹੁਤ ਜਿੱਥੋਂ ਤੱਕ ਸਮਝ ਆਈ ਆ, ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਜੋ ਸਿਸਟਮ ਅੱਜ ਚੱਲ ਰਿਹਾ ਵਾ, ਉੱਥੋਂ ਵੀ ਆਪਣੇ ਬੰਦੇ ਜਾ ਕੇ ਜਿਹੜੇ ਇੱਥੇ ਇਸ ਸਿਸਟਮ 'ਚ ਰਹਿੰਦੇ ਆ, ਉੱਥੇ ਜਾ ਕੇ ਉਸੇ ਸਿਸਟਮ 'ਚ ਢਲ ਜਾਂਦੇ ਆ, ਪਰ ਇੱਥੇ ਆ ਕੇ ਫਿਰ ਉਹ ਉਸੇ ਸਿਸਟਮ ਦੇ ਵਿੱਚ ਹੀ ਆ ਜਾਂਦੇ ਆ। ਪਰ ਇਹਨਾਂ ਨੇ ਜਦੋਂ ਮੈਨੂੰ ਉੱਥੋਂ ਦੀ ਜਿਸ ਤਰ੍ਹਾਂ ਬਾਹਰਲੇ ਮੁਲਕਾਂ ਦੇ ਵਿੱਚ ਜਿਸ ਤਰ੍ਹਾਂ ਦਾ ਸਿਸਟਮ ਚੱਲ ਰਿਹਾ ਵਾ, ਪੰਜਾਬ ਨੂੰ ਟੈਕਸ ਮੁਕਤ ਕਰਨਾ, 18 ਸਾਲ ਤੱਕ ਦੀ ਪੜ੍ਹਾਈ ਜਿਹੜੀ ਆ ਬੱਚਿਆਂ ਦੀ ਫ੍ਰੀ ਹੋ ਜਾਵੇ, ਹੈਲਥ ਫ੍ਰੀ ਹੋ ਜਾਵੇ, ਤੇ ਜਿਹੜੇ ਜਦ ਕਿ ਮੇਨ ਸਭ ਤੋਂ ਮੁੱਦਾ ਜਿਹੜਾ ਅੱਜ ਕੱਲ੍ਹ ਇੱਕ ਮਜ਼ਦੂਰ ਨੂੰ ਉਹਦੀ ਮਜ਼ਦੂਰੀ ਦਾ ਉਹਦਾ ਹੱਕ ਨਹੀਂ ਮਿਲਦਾ, ਉਹਨੂੰ ਸਿਰਫ 500 ਹਜ਼ਾਰ 500 ਰੁਪਏ ਜਾਂ 400 ਰੁਪਏ ਦਿਹਾੜੀ ਮਿਲਦੀ ਹੈ। ਅੱਜ ਦੇ ਜ਼ਮਾਨੇ ਦੇ ਵਿੱਚ ਆਪਾਂ ਵੀ ਸੋਚਦੇ ਹਾਂ, ਆਪਾਂ ਵੀ ਮਤਲਬ ਇਸ ਗੱਲ ਨੂੰ ਸਮਝਦੇ ਹਾਂ ਵੀ 4-500 ਰੁਪਏ ਦੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ। ਤੇ ਇਸ ਕਰਕੇ ਇਸ ਪਾਰਟੀ ਦਾ ਜੋ ਮੇਨ ਏਜੰਡਾ ਮੈਨੂੰ ਸਭ ਤੋਂ ਬੈਸਟ ਲੱਗਾ, ਏਜੰਡੇ ਤਾਂ ਸਾਰੇ ਬੈਸਟ ਨੇ, ਮਤਲਬ ਇਸ ਗੱਲ ਤੇ ਮੈਨੂੰ ਬੜਾ ਖੁਸ਼ੀ ਹੋਈ ਜਦੋਂ ਇਹਨਾਂ ਨੇ ਮੈਨੂੰ ਇਸ ਗੱਲ ਤੇ ਦੱਸਿਆ ਵੀ ਇੱਕ ਮਜ਼ਦੂਰ ਦੀ ਜਿਹੜੀ ਦਿਹਾੜੀ ਹੈ, ਮਤਲਬ ਇਹ ਉਹ ਘੱਟੋ ਘੱਟ 1600 ਰੁਪਏ ਹੋਣੀ ਚਾਹੀਦੀ ਆ, 200 ਰੁਪਏ ਘੰਟਾ। ਫਿਰ ਮੈਂ ਇਹਨਾਂ ਨੂੰ ਪੁੱਛਿਆ ਵੀ ਉਹ ਕਿਵੇਂ ਹੋ ਸਕਦੀ ਹੈ? ਫਿਰ ਇਹਨਾਂ ਨੇ ਮੈਨੂੰ ਐਕਸਪਲੇਨ ਕੀਤਾ, ਉਹ ਮੈਂ ਸ਼ਾਇਦ ਚੰਗੀ ਤਰ੍ਹਾਂ ਤੁਹਾਨੂੰ ਨਹੀਂ ਦੱਸ ਪਾਵਾਂਗਾ, ਪ੍ਰਧਾਨ ਸਾਹਿਬ ਉਹ ਆਪ ਹੀ ਸਾਰੀ ਗੱਲ ਤੁਹਾਡੇ ਨਾਲ ਸਾਂਝੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।